ਸਮੇਂ ਨੂੰ ਯਾਦ ਕਰਨ ਲਈ ਲੋਕ ਜਿਹੜੇ ਆ ਵੱਖੋ ਵੱਖਰੇ ਥਾਵਾਂ ਤੋਂ ਜਿਹੜੇ ਇੱਥੇ ਪਹੁੰਚ ਰਹੇ ਨੇ, ਚਾਹੇ ਉਹ ਬਜ਼ੁਰਗ ਆ, ਚਾਹੇ ਉਹ ਨੌਜਵਾਨ ਨੇ, ਚਾਹੇ ਉਹ ਬੀਬੀਆਂ ਨੇ, ਚਾਹੇ ਬੱਚੇ ਨੇ।
ਸਿੱਖੀ ਤੇ ਸਿੱਖੀ ਆ, ਭਾਵੇਂ ਕਿਸੇ ਨੇ ਜੂੜਾ ਨਹੀਂ ਵੀ ਰੱਖਿਆ, ਫਿਰ ਵੀ ਲੋਕੀ ਆਉਂਦੇ ਆ।
ਜੋ ਹੋਲੇ ਮਹੱਲੇ ਦਾ ਆਪਣਾ ਬਣਦਾ ਇਤਿਹਾਸ ਆ, ਮਹਾਰਾਜ ਨੇ ਆਪਾਂ ਨੂੰ ਹੋਲਾ ਮਹੱਲਾ ਵੀ ਜਿੱਤ ਦਾ ਪ੍ਰਤੀਕ ਦੱਸਿਆ ਸੀਗਾ ਤੇ ਅਸੀਂ ਕਹਿੰਦੇ ਵੀ ਨੌਜਵਾਨ ਸ਼ਰਧਾ ਨਾਲ ਆਉਣ, ਹੁੱਲੜਬਾਜ਼ੀ ਤੋਂ ਬਚਣ।
ਤਾਂ ਮਹਾਰਾਜ ਨੇ sri anandpur sahib ਦੇ ਕੋਲ ਜਿੰਨੇ ਵੀ ਕਿਲ੍ਹੇ ਬਣਾਏ, ਬੜੀ ਉੱਚੀਆਂ ਥਾਵਾਂ ਉੱਤੇ ਕਿਲ੍ਹੇ ਬਣਾਏ ਸੀਗੇ। ਇਸੇ ਤਰ੍ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਇਸ ਵੇਲੇ ਸੁਸ਼ੋਭਿਤ ਆ, ਉੱਥੇ ਕਿਲ੍ਹਾ ਅਨੰਦਪੁਰੀ ਕਿਲ੍ਹਾ ਜਿਹੜਾ ਹੈ ਉਹ ਬੜੀ ਉੱਚੀ ਥਾਂ ਦੇ ਉੱਤੇ ਸੀਗਾ, ਜਿੱਥੇ ਫੌਜਾਂ ਚੜ੍ਹਨ ਤੋਂ ਵੀ ਡਰਦੀਆਂ ਸੀ। ਉਸ ਤੋਂ ਇਲਾਵਾ ਜੇ ਹੋਲਗੜ੍ਹ ਕਿਲ੍ਹੇ ਦੀ ਵੀ ਆਪਾਂ ਗੱਲ ਕਰ ਲਈਏ, ਜਿੱਥੇ ਹੋਲੇ ਮਹੱਲੇ ਦਾ ਆਗਾਜ਼ ਕੀਤਾ ਗਿਆ ਸੀਗਾ, ਉੱਥੇ ਵੀ ਫੌਜਾਂ ਜਿਹੜੀਆਂ ਚੜ੍ਹਨ ਤੋਂ ਡਰਦੀਆਂ ਸੀ, ਕਿਉਂਕਿ ਉੱਚੀ ਜਗ੍ਹਾ ਕਿਲ੍ਹੇ ਮਹਾਰਾਜ ਨੇ ਇਸੇ ਲਈ ਜਿਹੜੀ ਆ ਉੱਚੀ ਜਗ੍ਹਾ ਉਹ ਮਿੱਥੀ ਸੀਗੀ ਕਿ ਉੱਥੋਂ ਫੌਜਾਂ ਦਾ ਡਟਵਾਂ ਜਿਹੜਾ ਮੁਕਾਬਲਾ ਹੋ ਜਾਂਦਾ ਸੀ। ਇਸੇ ਤਰ੍ਹਾਂ ਹੁਣ ਸੰਗਤ ਉਹਨਾਂ ਕਿਲ੍ਹਿਆਂ ਉੱਤੇ ਜੋ ਚੜ੍ਹਦੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਾਬਾ ਜੀ ਕਿਵੇਂ ਦੇਖਦੇ ਹੋ ਜੀ ਹੋਲੇ ਮਹੱਲੇ ਦੇ ਇਸ ਪਾਵਨ ਪਵਿੱਤਰ ਅਵਸਰ ਜੀ?
ਹਾਂਜੀ, ਦੇਖਦੇ ਹਾਂ, ਵਧੀਆ ਜੀ।
ਜਦੋਂ ਇਸ ਚੜ੍ਹਾਈ ਤੋਂ ਚੜ੍ਹਦੇ ਹੋ ਜੀ, ਉਹ ਲੱਗਦਾ ਕਿ ਉਸ ਵੇਲੇ ਸਮਾਂ ਜ਼ਿਆਦਾ ਆਉਂਦਾ, ਕਿਉਂਕਿ ਉਸ ਵੇਲੇ ਸੜਕ ਵੀ ਨਹੀਂ ਹੋਣੀ ਤੇ ਕੱਚਾ ਹੀ ਹੋਣਾ ਜੀ ਸਭ ਕੁਝ।
ਹੁਣ ਤੇ ਬਹੁਤ ਵਧੀਆ ਬਣਿਆ ਜੀ, ਹੁਣ ਤੇ ਕੋਈ ਪਤਾ ਨਹੀਂ ਲੱਗਦਾ ਕਦੋਂ gurughar ਦੀ ਸੇਵਾ ਕਰ ਲਈਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਭਾਜੀ ਬੜੇ ਸੋਹਣੇ ਲੱਗ ਰਹੇ ਹੋ ਨਾ, ਸਿਰ ਤੇ ਦਸਤਾਰ ਬੰਨ੍ਹ ਕੇ ਆਏ ਹੋ, ਤਾਂ ਨੌਜਵਾਨਾਂ ਲਈ ਕੀ ਕਹਿਣਾ ਚਾਹੁੰਦੇ ਹੋ ਖਾਸ ਕਰਕੇ ਇਸ ਹੋਲੇ ਮਹੱਲੇ ਦੇ ਪਾਵਨ ਪਵਿੱਤਰ ਅਵਸਰ ਦੇ ਉੱਤੇ?
ਨੌਜਵਾਨਾਂ ਲਈ ਇਹੀ ਕਹਿ ਰਹੇ ਹਾਂ, ਜੋ ਹੋਲੇ ਮਹੱਲੇ ਦਾ ਆਪਣਾ ਬਣਦਾ ਇਤਿਹਾਸ ਆ, ਮਹਾਰਾਜ ਨੇ ਆਪਾਂ ਨੂੰ ਹੋਲਾ ਮਹੱਲਾ ਵੀ ਜਿੱਤ ਦਾ ਪ੍ਰਤੀਕ ਦੱਸਿਆ ਸੀਗਾ ਤੇ ਅਸੀਂ ਕਹਿੰਦੇ ਵੀ ਨੌਜਵਾਨ ਸ਼ਰਧਾ ਨਾਲ ਆਉਣ, ਹੁੱਲੜਬਾਜ਼ੀ ਤੋਂ ਬਚਣ, ਜੋ ਦੁਰਘਟਨਾ ਤੋਂ ਬਚਣ ਬਸ ਉਹਨਾਂ ਦੇ।
ਅੱਛਾ ਭਾਜੀ, ਬੜਾ ਸਾਹ ਤੁਹਾਡਾ ਹਫਿਆ ਵਾ, ਇੰਨਾ ਕੁ ਚੜ੍ਹਨ ਤੇ ਬੰਦੇ ਦਾ ਹਫ ਜਾਂਦਾ ਜੀ। ਉਸ ਵੇਲੇ ਸਿੰਘਾਂ ਦੇ ਕਿੰਨੇ ਜਿਗਰੇ ਹੋਣਗੇ?
ਨਹੀਂ, ਹਾਂਜੀ, ਉਹਨਾਂ ਦੇ ਬਹੁਤ ਜਿਗਰੇ, ਮਹਾਰਾਜ ਦਾ ਉਹਨਾਂ ਦੇ ਸਿਰ ਤੇ ਹੱਥ ਸੀਗਾ। ਹਾਂਜੀ।
ਸੋ ਹੋਰ ਵੀ ਸਾਰੀਆਂ ਤਸਵੀਰਾਂ ਨੇ ਇੱਧਰ ਦੇਖ ਸਕਦੇ ਹੋ, ਸੰਗਤ ਜਿਹੜੀ ਆ ਵੱਡੀ ਗਿਣਤੀ 'ਚ ਉੱਪਰ ਵੱਲ ਨੂੰ ਜਿਹੜੀ ਆ ਉਹ ਜਾ ਰਹੀ ਹੈਗੀ ਆ। ਤੇ ਕਿਉਂਕਿ ਹੋਲੇ ਮਹੱਲੇ ਦੇ ਪਾਵਨ ਪਵਿੱਤਰ ਇਸ ਅਵਸਰ ਨੂੰ ਮਨਾਉਣ ਦੇ ਲਈ ਸੰਗਤ ਵੱਖੋ ਵੱਖਰੇ ਥਾਵਾਂ ਤੋਂ ਆਉਂਦੀ ਹੈ, ਉਸ ਸਮੇਂ ਨੂੰ ਯਾਦ ਕਰਦੀ ਆ, ਫੀਲ ਕਰਦੀ ਆ ਉਸ ਸਮੇਂ ਨੂੰ। ਤੇ ਇਹ ਸਾਰੀਆਂ ਤਸਵੀਰਾਂ ਨੇ, ਬਜ਼ੁਰਗ ਚਾਹੇ ਚੱਲਣ ਤੋਂ ਥੋੜੇ ਆਵਾਜ਼। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸੋ ਕਾਫੀ ਸੰਗਤ ਆ ਰਹੀ ਹੈਗੀ ਆ, ਸੋ ਵੱਖੋ ਵੱਖਰੇ ਥਾਵਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਕੀ ਕਹਿਣਾ ਚਾਹੁੰਦੇ ਹੋ ਇਸ ਹੋਲੇ ਮਹੱਲੇ ਦੇ ਅਵਸਰ ਦੇ ਉੱਤੇ, ਇਸ ਪਾਵਨ ਅਵਸਰ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਕੀ ਕਹਿਣਾ, ਗੁਰੂ ਦਾ ਚੰਗਾ ਹੈ ਦਰ ਆ, ਪੁਰਾਣਾ ਇਤਿਹਾਸ ਚੱਲਣ ਡਿਆ, ਗੁਰੂ ਦੀ ਸੇਵਾ ਚੱਲਣ ਡਈ ਆ। ਅਸੀਂ ਯਾਤਰਾ ਕਰਨ ਵਾਸਤੇ ਸੇਵਾਦਾਰ ਸਾਰੀ ਸੰਗਤ ਆਉਂਦੀ ਹੈ।
ਅੱਜ ਮਾਣ ਮਹਿਸੂਸ ਹੁੰਦਾ ਕਿ ਸਾਡੇ ਗੁਰੂ ਨੇ ਐਡਾ ਤਕੜਾ ਇਤਿਹਾਸ ਸਿਰਜਿਆ ਆਪਣਾ ਪਰਿਵਾਰ ਬਾਰੇ?
ਬਿਲਕੁਲ ਜੀ ਬਿਲਕੁਲ, ਕਿਉਂ ਨਹੀਂ ਮਾਣ, ਬਹੁਤ ਜ਼ਿਆਦਾ ਮਾਣ ਜੀ, ਮਾਣ ਕਰਕੇ ਆਪਾਂ ਆਉਂਦੇ ਹਾਂ ਜੀ ਉਹਦੀ ਮਹਿਮਾ ਦੇ ਵਿੱਚ ਹੀ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਵੱਖੋ ਵੱਖਰੇ ਥਾਵਾਂ ਤੋਂ ਇੱਥੇ ਲੋਕ ਆਉਂਦੇ ਨੇ। ਸੋ ਜਦੋਂ ਮੇਨ ਇੱਥੋਂ ਚੜ੍ਹਾਈ ਚੜ੍ਹਦੇ ਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲ ਲੋਕ ਜਾਂਦੇ ਨੇ, ਤਾਂ ਇਸ ਚੜ੍ਹਾਈ ਤੋਂ ਜ਼ਰੂਰ ਸਾਹ ਵੀ ਲੋਕਾਂ ਦੇ ਹਫਦੇ ਨੇ, ਪਰ ਉਸ ਵੇਲੇ ਕਿਹੋ ਜਿਹਾ ਸਮਾਂ ਆਊਗਾ ਜਾਂ ਮਹਾਰਾਜ ਨੇ ਉੱਚੀਆਂ ਥਾਵਾਂ ਮਿੱਥੀਆਂ ਜੰਗਾਂ ਯੁੱਧਾਂ ਵਾਸਤੇ, ਤਾਂ ਉਸ ਵੇਲੇ ਕਿੰਨੀਆਂ ਸਮੱਸਿਆਵਾਂ ਵਿੱਚੋਂ ਲੰਘ ਕੇ ਜਾਂ ਕਿਸ ਤਰੀਕੇ ਆਪਣੇ ਪਰਿਵਾਰ ਦੀ ਸ਼ਹਾਦਤ ਦੇ ਕੇ, ਜਾਂ ਆਪਾਂ ਕਹਿ ਲਈਏ ਕਿ ਕਿਸ ਤਰ੍ਹਾਂ ਮਹਾਰਾਜ ਨੇ ਸਟ੍ਰੈਟਜੀ ਜਿਹੜੀ ਅਪਣਾਈ, ਉਹਦੇ ਵਿੱਚ ਪੂਰੀ ਜਿਹੜੀ ਸਿੱਖ ਕੌਮ ਨੂੰ ਖੜਾ ਕੀਤਾ, ਆਪਣਾ ਇੱਕ ਵਜੂਦ ਖੜਾ ਕੀਤਾ, ਉਸ ਦੇ ਬਾਅਦ ਕਿਸ ਤਰ੍ਹਾਂ ਉਹ ਸਾਰਾ ਵਜੂਦ ਜਿਹੜਾ ਆ ਉਹ ਤਬਾਹ ਹੋ ਜਾਂਦਾ ਜਦੋਂ ਜਿਹੜੇ ਆ ਪਹਾੜੀ ਫੌਜਾਂ ਜਿਹੜੀਆਂ ਚੜ੍ਹ ਕੇ ਆਉਂਦੀਆਂ ਨੇ। ਤਾਂ ਉਸੇ ਪਾਵਨ ਪਵਿੱਤਰ ਅਵਸਰ ਨੂੰ ਯਾਦ ਕਰਨ ਲਈ, ਕਿਉਂਕਿ ਵੱਖੋ ਵੱਖਰੇ ਮਹਾਰਾਜ ਨੇ ਜਿਸ ਤਰ੍ਹਾਂ Khalsa ਪੰਥ ਇੱਥੇ ਸਾਜਿਆ, ਹੋਲੇ ਮਹੱਲੇ ਦਾ ਆਗਾਜ਼ ਕੀਤਾ, ਤੇ ਉਹਨਾਂ ਸਾਰੀਆਂ ਸਮੇਂ ਨੂੰ ਯਾਦ ਕਰਨ ਲਈ ਲੋਕ ਜਿਹੜੇ ਆ ਵੱਖੋ ਵੱਖਰੇ ਥਾਵਾਂ ਤੋਂ ਜਿਹੜੇ ਇੱਥੇ ਪਹੁੰਚ ਰਹੇ ਨੇ, ਚਾਹੇ ਉਹ ਬਜ਼ੁਰਗ ਆ, ਚਾਹੇ ਉਹ ਨੌਜਵਾਨ ਨੇ, ਚਾਹੇ ਉਹ ਬੀਬੀਆਂ ਨੇ, ਚਾਹੇ ਬੱਚੇ ਨੇ, ਉਹ ਇਸ ਹੋਲੇ ਮਹੱਲੇ ਦੇ ਪਾਵਨ ਅਵਸਰ ਦੇ ਉੱਤੇ ਇੱਥੇ ਪਹੁੰਚ ਰਹੇ ਨੇ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ। ਜੈਕਾਰੇ ਜਿਹੜੇ ਆ ਉਹ ਲਗਾਏ ਜਾ ਰਹੇ ਨੌਜਵਾਨਾਂ ਦੇ ਵੱਲੋਂ, ਤੇ ਸੋ ਬੱਚਿਆਂ ਸਮੇਤ ਲੋਕ ਸਾਰੇ ਇੱਥੇ ਪਹੁੰਚ ਰਹੇ ਨੇ। ਸੋ ਮਹਾਰਾਜ ਨੇ ਹੋਲੇ ਮਹੱਲੇ ਦਾ ਜਿਹੜਾ ਆ ਇਹ ਖੇਡਣ ਦਾ ਜਿਹੜਾ ਆਗਾਜ਼ ਕੀਤਾ ਸੀਗਾ, ਤਾਂ ਉਸ ਹੋਲੇ ਮਹੱਲੇ ਨੂੰ ਉਸੇ ਸਮੇਂ ਨੂੰ ਯਾਦ ਕਰਨ ਲਈ ਲੋਕ ਜਿਹੜੇ ਆ ਇੱਥੇ ਵੱਖੋ ਵੱਖਰੇ ਥਾਵਾਂ ਤੋਂ ਪਹੁੰਚ ਰਹੇ ਨੇ। ਹਾਂਜੀ ਭਾਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਆਜੋ।
ਭਾਜੀ, ਕਿਵੇਂ ਦਾ ਲੱਗ ਰਿਹਾ? ਮਹਾਰਾਜ ਨੇ ਹੋਲੇ ਮਹੱਲੇ ਦਾ ਆਗਾਜ਼ ਕੀਤਾ ਸੀਗਾ ਤੇ ਉਹ ਜਿਹੜਾ ਇਤਿਹਾਸ ਮਹਾਰਾਜ ਨੇ ਪਰਿਵਾਰ ਵਾਰ ਕੇ ਸਾਡੇ ਲਈ ਬਣਾਇਆ, ਤੇ ਅੱਜ ਉਸੇ ਇਤਿਹਾਸ ਨੂੰ ਆਪਾਂ ਮਨਾਉਣ ਲਈ ਆ ਰਹੇ, ਤਾਂ ਕਿਵੇਂ ਦਾ ਮਹਿਸੂਸ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਜੀ ਮਨ ਲੱਗਿਆ ਜੀ, ਬਹੁਤ ਖੁਸ਼ ਹੈ ਦਿਲ ਅੰਦਰੋਂ। ਹਾਂਜੀ, ਘੁੰਮ ਫਿਰ ਕੇ ਵਧੀਆ ਲੱਗ ਰਿਹਾ ਜੀ।
ਬਈ ਚਾਹੇ ਨੌਜਵਾਨ ਕਈ ਪਤਿਤ ਹੁੰਦੇ ਨੇ, ਚਾਹੇ ਕੇਸ ਨਹੀਂ ਰੱਖੇ ਹੁੰਦੇ, ਪਰ ਫਿਰ ਵੀ ਸ਼ਰਧਾ ਭਾਵਨਾ ਨਾਲ ਆਉਂਦੇ ਨੇ, ਕਿਉਂਕਿ ਕਹਿ ਸਕਦੇ ਕਿ ਖੂਨ ਦੇ ਵਿੱਚ ਸਾਡਾ ਇਤਿਹਾਸ ਹੈਗਾ ਆ, ਜਾਂ ਸਿੱਖੀ ਜਿਹੜੀ ਖੂਨ ਦੇ ਵਿੱਚ।
ਹਾਂਜੀ ਹਾਂਜੀ, ਸਿੱਖੀ ਤੇ ਸਿੱਖੀ ਆ, ਭਾਵੇਂ ਕਿਸੇ ਨੇ ਜੋੜਾ ਨਹੀਂ ਵੀ ਰੱਖਿਆ ਫਿਰ ਵੀ ਲੋਕੀ ਆਉਂਦੇ ਆ।
ਤੁਸੀਂ ਹਰ ਸਾਲ ਆਉਂਦੇ ਹੋ ਭਾਜੀ? ਕਿੱਥੋਂ ਆਉਂਦੇ ਹੋ?
ਨਹੀਂ, ਹਾਂਜੀ, ਹਰ ਸਾਲ ਹੀ ਆਈਦਾ, ਕਦੇ ਯੂਪੀ ਤੋਂ।
ਅੱਛਾ, ਯੂਪੀ ਤੋਂ ਆਏ।
ਯੂਪੀ ਤੋਂ ਆਇਆ ਜੀ, ਬਿਜਨੌਰ ਜ਼ਿਲ੍ਹੇ ਤੋਂ ਜੀ, ਜ਼ਿਲ੍ਹਾ ਬਿਜਨੌਰ ਤੋਂ।
ਕਿਹੜਾ ਭਾਜੀ ਉੱਥੇ ਇਲਾਕਾ?
ਹਾਂਜੀ, ਹਰ ਸਾਲ ਟਰਾਲੀ ਲੈ ਕੇ ਆਉਂਦੇ ਆਪਣੀ ਜੀ।
ਅੱਛਾ, ਹਰ ਸਾਲ ਆਉਂਦੇ ਹੋ?
ਹਾਂਜੀ,
ਤੇ ਤੁਹਾਡਾ ਵੀ ਉਹਦਾ ਮਨ ਕਰਦਾ ਕਿ ਜਿੱਦਾਂ ਮਹਾਰਾਜ ਨੇ ਕਿਹਾ ਵੀ ਆਪਣੇ ਸਰੂਪ 'ਚ ਹੋਣਾ ਚਾਹੀਦਾ, ਕੇਸਾਂ ਦੀ ਸੰਭਾਲ ਕਰਨੀ ਚਾਹੀਦੀ, ਤੁਹਾਡਾ ਨਹੀਂ ਦਿਲ ਕਰਦਾ ਇੱਦਾਂ?
ਦਿਲ ਤੇ ਕਰਦਾ ਜੀ, ਬੜਾ ਕੰਮ ਕਾਰ ਇਦਾਂ ਹੀ ਆਈਦਾ, ਬਾਹਰ ਗੱਡੀ ਗੁੱਡੀ ਚਲਾਈ ਦੀ ਹੈ ਜੀ, ਫਿਰ ਸੰਭਾਲ ਨਹੀਂ ਹੁੰਦੀ ਸਾਡੀ। ਹਾਂਜੀ।
ਸੋ ਇੱਥੇ ਹੋਰ ਵੀ ਵੀਰ ਆ ਰਹੇ ਨੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਭਾਜੀ। ਸੋ ਇਹ ਸਾਰੀਆਂ ਤਸਵੀਰਾਂ ਨੇ ਜਿੱਥੇ ਨੌਜਵਾਨ ਵੀਰ ਜਿਹੜੇ ਆ ਰਹੇ ਨੇ। ਸੋ ਵੱਖੋ ਵੱਖਰੇ ਨੌਜਵਾਨ ਜਿਹੜੇ ਆ ਇੱਥੇ ਪਹੁੰਚ ਰਹੇ ਨੇ ਅਲੱਗ-ਅਲੱਗ ਤਰੀਕੇ ਦੇ ਨਾਲ। ਸੋ ਇਹ ਸਾਰੀਆਂ ਤਸਵੀਰਾਂ ਨੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ
Khalsa ਫਤਿਹ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ Khalsa ਫਤਿਹ ਜੀ।
ਵਾਹਿਗੁਰੂ ਜੀ। ਕਿੱਥੋਂ ਆਏ ਜੀ?
ਇਹ ਆਏ ਜੀ ਅੰਮ੍ਰਿਤਸਰ ਬਿਆਸ ਤੋਂ, ਡੇਰਾ ਬਿਆਸ।
ਬਾਬਾ ਜੀ, ਖਾਸ ਕਰਕੇ ਜਦੋਂ ਤੁਸੀਂ ਦਮਾਲੇ 'ਚ singh ਹੁੰਦੇ ਨੇ, ਕਿਉਂਕਿ ਮਹਾਰਾਜ ਨੇ ਦਮਾਲਾ ਸਾਨੂੰ ਬਖਸ਼ਿਆ ਵਾ, ਸਿੱਖੀ ਬਾਣੀ ਸਰੂਪ ਬਖਸ਼ਿਆ ਵਾ, ਤੇ ਅੱਜ ਜੋ hola mohalla ਖੇਡਣ ਦਾ ਆਗਾਜ਼ ਮਹਾਰਾਜ ਨੇ ਕੀਤਾ ਸੀਗਾ, ਉਹ ਇਤਿਹਾਸ 'ਚ ਲਿਖਿਆ ਗਿਆ। ਮਹਾਰਾਜ ਨੇ ਪਰਿਵਾਰ ਵਾਰ ਕੇ ਕਿੱਡਾ ਬੜਾ ਇਤਿਹਾਸ ਸਿਰਜਤਾ, ਤੇ ਕਿਵੇਂ ਮਹਿਸੂਸ ਕਰਦੇ ਹੋ ਇਸ ਦਿਨ ਨੂੰ ਅੱਜ ਦੇ?
ਬਾਬਾ ਜੀ, ਬਹੁਤ ਜ਼ਿਆਦਾ ਵਧੀਆ ਮਹਿਸੂਸ ਕਰਦੇ ਆ ਵੀ ਮਹਾਰਾਜ ਨੇ ਚਾਰ ਪੁੱਤ ਵਾਰੇ, ਸਾਰਾ ਪਰਿਵਾਰ ਵਾਰਤਾ, ਫਿਰ ਆਪ ਵਾਰਤਾ, ਖਾਲਸੇ ਨੂੰ ਮਤਲਬ ਕੀ ਕੀਤਾ ਮਹਾਰਾਜ ਨੇ। ਹਾਂਜੀ।
ਬਈ ਕਦੇ ਯਾਦ ਵੀ ਆਉਂਦਾ ਕਿ ਦੇਖੋ ਜੋ ਅਲੱਗ ਹਾਲਾਤ ਸਿੱਖੀ ਦੇ ਨੇ, ਜਦੋਂ ਉੱਪਰ ਜਾਂਦੇ ਆ ਤਖਤ ਸਾਹਿਬ ਤੇ, ਕਿ ਉਹ ਜਿਹੜਾ ਅੱਜ ਤਖਤ ਸਾਹਿਬ ਤੇ ਇੰਨੇ ਮੇਲੇ ਲੱਗਦੇ, ਉਸ ਵੇਲੇ ਮਹਾਰਾਜ ਬਾਦਸ਼ਾਹ ਸੀ ਇੱਥੇ ਦੇ, ਤੇ ਰਾਜੇ ਇੱਕ ਵਾਰ ਪੱਬਾਂ ਭਾਰ ਕਰਦੇ ਸੀ ਕਿ ਮਤਲਬ ਗੋਡੇ ਟੇਕਤੇ ਸੀ ਰਾਜਿਆਂ ਨੇ ਕਿ ਹਨਾ ਵੀ ਮਹਾਰਾਜ ਜੋ ਕਹੋਗੇ ਉਹ ਕਰ ਲਵਾਂਗੇ, ਤੁਸੀਂ ਹਨਾ ਕਿਲ੍ਹਾ ਛੱਡ ਦਿਓ ਜਾਂ ਕਿਵੇਂ। ਤੇ ਅੱਜ ਦੁੱਖ ਲੱਗਦਾ ਕਿ ਯਾਰ ਉਹ ਆਪਾਂ ਉਸ ਵਿਰਾਸਤ ਨੂੰ ਕਿਤੇ ਨਾ ਕਿਤੇ ਸਾਂਭ ਨਹੀਂ ਸਕੇ ਹੈਗੇ ਆ।
ਨਹੀਂ ਸਾਂਭ ਸਕੇ ਜੀ, ਸਰਕਾਰਾਂ ਵੀ ਕੋ ਹੋ ਗਈਆਂ ਵਾ, ਤੁਹਾਨੂੰ ਪਤਾ ਹੀ ਆ ਗਾਂਹ ਸਮਾਂ ਮਾੜਾ ਬਹੁਤ ਜ਼ਿਆਦਾ, ਤਾਂ ਕਰਕੇ ਫਿਰ ਨਹੀਂ ਸਾਂਭ ਸਕੇ। ਇਹੋ ਅਪੀਲ ਵਾ ਵੀ ਨੌਜਵਾਨਾਂ ਨੂੰ ਦਾੜੇ ਕੇਸ ਰੱਖੋ, ਤਿਆਰ ਬਰ ਤਿਆਰ ਰਹੋ, ਸਮਾਂ ਆਉਣ ਵਾਲਾ ਜਿਹੜਾ ਸਿੱਖੀ ਸਰੂਪ ਦਾ ਵਾ, ਦੂਜਾ ਕੋਈ ਸਮਾਂ ਨਹੀਂ ਹੈਗਾ।
ਧੰਨਵਾਦ ਜੀ। ਸੋ ਇਹ ਸਾਰੇ ਵੀਰ ਜਿਹੜੇ ਆ ਵੱਖੋ ਵੱਖਰੇ ਥਾਵਾਂ ਤੋਂ ਆਪਣੀਆਂ ਸ਼ਰਧਾ ਭਾਵਨਾਵਾਂ ਲੈ ਕੇ ਪਹੁੰਚ ਰਹੇ ਨੇ। ਇਹ ਸਾਰੀਆਂ ਤਸਵੀਰਾਂ ਨੇ। ਸੋ ਕਿਉਂਕਿ ਬੱਚਿਆਂ ਸਮੇਤ ਲੋਕ ਇੱਥੇ ਪਹੁੰਚ ਰਹੇ ਨੇ ਉਸੇ ਅਵਸਰ ਨੂੰ ਯਾਦ ਕਰਨ ਲਈ, ਕਿਉਂਕਿ ਦਸਵੇਂ ਪਾਤਸ਼ਾਹ ਨੇ ਆਪਣਾ ਪਰਿਵਾਰ ਵਾਰ ਕੇ, ਸਰਬੰਸ ਵਾਰ ਕੇ ਇਸ ਸਿੱਖੀ ਦਾ ਇਤਿਹਾਸ ਜਿਹੜਾ ਲਿਖਿਆ ਸੀਗਾ, khalsa ਪੰਥ ਜਿਹੜਾ ਹੈ ਉਹ ਸਾਜਿਆ ਸੀਗਾ। ਤੇ ਜੇ ਉਸ ਵੇਲੇ ਆਪਾਂ ਇਤਿਹਾਸ ਦੇ ਵੱਲ ਝਾਤ ਮਾਰੀਏ ਤਾਂ ਜਿਹੜਾ ਆ ਮਹਾਰਾਜ ਨੇ ਬਹੁਤ ਜੰਗਾਂ ਜਿਹੜੀਆਂ 14 ਜੰਗਾਂ ਤਕਰੀਬਨ ਲੜੀਆਂ ਤੇ ਉਸ ਦੇ ਵਿੱਚ ਕਿਸ ਤਰ੍ਹਾਂ ਜਿੱਤ ਪ੍ਰਾਪਤ ਕੀਤੀ, ਕਿਸ ਤਰ੍ਹਾਂ ਮਹਾਰਾਜ ਨੇ ਆਪਣਾ ਫਕੀਰੀ ਵਾਲਾ ਜਿਹੜਾ ਆ ਸਰੂਪ ਉਹ ਦਿਖਾਇਆ ਸੀਗਾ। ਤੇ ਉਸ ਦੇ ਬਾਅਦ ਜਦੋਂ ਫਿਰ ਦੁਸ਼ਮਣ ਜ਼ਿਆਦਾ ਚੜ੍ਹ ਕੇ ਆ ਜਾਂਦਾ ਸੀਗਾ ਤੇ ਉਸ ਨੂੰ ਸੋਧਾ ਵੀ ਜਿਹੜਾ ਮਹਾਰਾਜ ਨੇ ਉਹ ਲਾਇਆ। ਤੇ ਉਸੇ ਤਰ੍ਹਾਂ ਉਸ ਜੰਗ ਨੂੰ, ਕਿਉਂਕਿ ਜੇ ਮਹਾਰਾਜ ਸ਼ਸਤਰ ਵਿੱਦਿਆ, ਮਹਾਰਾਜ ਨੇ ਹਮੇਸ਼ਾ ਸ਼ਸਤਰ ਵਿੱਦਿਆ ਦਾ ਪ੍ਰਚਾਰ ਕੀਤਾ ਕਿ ਸ਼ਸਤਰ ਵਿੱਦਿਆ ਹਰੇਕ ਸਿੱਖ ਨੂੰ ਆਉਣੀ ਚਾਹੀਦੀ। ਉਸ ਸ਼ਸਤਰ ਵਿੱਦਿਆ ਨੂੰ ਸਿੱਖਣ ਦੇ ਲਈ ਮਹਾਰਾਜ ਨੇ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਹੋਲੇ ਮਹੱਲੇ ਦਾ ਆਗਾਜ਼ ਕੀਤਾ ਸੀਗਾ ਤੇ ਉਸੇ ਹੋਲੇ ਮਹੱਲੇ ਨੂੰ ਮਨਾਉਣ ਲਈ ਸੰਗਤਾਂ ਇੱਕ ਵਾਰ ਫਿਰ ਇਕੱਠੀਆਂ ਹੋ ਰਹੀਆਂ ਨੇ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab tv.